ਨਵਦੀਪ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ।
ਹਾਂਜੀ।
ਮੌਂਟੀ।
ਹਾਂਜੀ, ਮੌਂਟੀ ਬਾਈ। ਭਾਈ, ਆਪਾਂ ਲਗਭਗ 4 ਸਾਲਾਂ ਬਾਅਦ ਮਿਲੇ ਆ। ਪੰਜਾਬ 'ਚ ਹੋਰ ਸਰਕਾਰ ਆ ਤੇ ਹਰਿਆਣੇ 'ਚ ਹੋਰ ਆ। ਮਾਹੌਲ ਦੱਸੋ ਦੋਨੇ ਪਾਸੇ ਕਿੱਦਾਂ ਦਾ?
ਦੋਨੋਂ ਸੇਮ ਹੀ ਨੇ ਬਾਬਾ ਜੀ, ਆ ਵੀ ਤਾਂ ਬੀ ਟੀਮ ਆ ਆਮ ਆਦਮੀ ਪਾਰਟੀ ਬੀਜੇਪੀ ਦੀ। ਸੇਮ ਹੀ ਮਾਹੌਲ ਆ, ਠੀਕ ਆ ਨਾ?
ਮਸੇਰੇ ਮਸੇਰੇ ਭਰਾ ਤਾਂ ਨਹੀਂ ਕਿਤੇ?
ਹੁਣ ਜੇ ਝੋਨਾ ਆਪਣੇ ਪੰਜਾਬ 'ਚ ਰੁਲਿਆ ਤੇ ਝੋਨਾ ਹਰਿਆਣੇ 'ਚ ਵੀ ਰੁਲਿਆ, ਨਾਲੇ ਹਰਿਆਣੇ 'ਚ ਤਾਂ ਬੀਜੇਪੀ ਦੀ ਸਰਕਾਰ ਹਾਂ, ਸਾਰੀ ਕਾਟ ਵੀ ਲੱਗੀ ਹੈ ਨਾ।
ਉੱਥੇ ਕਾਟ ਵੀ ਲੱਗੀ?
ਉਹਨੇ 17 ਤੋਂ ਘੱਟ ਤੇ ਕਾਟ ਵੀ ਲਾਈ ਆ, 18 ਤੇ 100 ਰੁਪਏ ਦੀ ਨਾ 50 ਰੁਪਏ ਦੀ ਲਾਈ, ਉਹ ਤੋਂ ਵੱਧਦੇ ਚਲੇ ਗਏ, ਹੈ ਨਾ? ਉਵੇਂ 26 ਜਿਵੇਂ ਤੇਲ ਆ ਗਿਆ ਕਿਸੇ ਦਾ, ਉਸ ਹਿਸਾਬ ਨਾਲ, ਹੈ ਨਾ? ਸੇਮ ਹੀ ਮਾਹੌਲ ਆ ਸਭ। ਕਿਸਾਨ ਨੂੰ ਤਾਂ ਅਗਲੇ ਮਾਰਨਾ ਚਾਹੁੰਦੇ ਨੇ, ਹੈ ਨਾ? ਇੱਧਰ ਪੰਜਾਬ ਨੂੰ ਮਾਰਨਾ ਚਾਹੁੰਦੇ ਨੇ ਰਲ ਮਿਲ ਕੇ, ਹੈ ਨਾ? ਚਾਹੇ ਉਹ ਤੁਹਾਡੇ ਪਾਣੀਆਂ 'ਚ ਜ਼ਹਿਰ ਪਾ ਕੇ, ਚਾਹੇ ਉਹ ਨਸ਼ੇ ਕੋਈ ਬੰਦ ਹੋ ਗਏ ਕਿਆ ਸਰਕਾਰ ਆਉਣ ਤੋਂ ਬਾਅਦ?
ਵੱਧ ਗਏ, ਵੱਧ ਗਏ, ਵੱਧ ਗਏ।
ਭ੍ਰਸ਼ਟਾਚਾਰ ਬੰਦ ਹੋ ਗਿਆ ਕਿਆ? ਭ੍ਰਸ਼ਟਾਚਾਰ ਵੀ ਬੰਦ, ਪ੍ਰਵਾਸ ਬੰਦ ਹੋ ਗਿਆ ਸਾਡੇ ਮੁੰਡਿਆਂ ਦਾ। ਸਾਡੇ ਮੁੰਡਿਆਂ ਨੂੰ ਰੋਜ਼ਗਾਰ ਮਿਲ ਗਏ, ਸਾਡੇ ਖੇਤੀ ਵਾਲੇ ਕਿੱਤੇ ਮਜ਼ਬੂਤ ਹੋ ਗਏ, ਸਾਡੇ ਬੇਅਦਬੀਆਂ ਰੁਕ ਗਈਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕੁਝ ਵੀ ਨਹੀਂ ਰੁਕਿਆ। ਬਦਲਾਅ ਦੱਸੋ ਕੀ ਹੋਇਆ, ਹੈ ਨਾ? ਸਿਰਫ ਇੱਕ ਉਹ ਡਰਾਮੇਬਾਜ਼ੀ ਆ, ਇਸ਼ਤਿਹਾਰ ਛਪਾ ਲਏ, ਅਸੀਂ ਇਹ ਕੰਮ ਕਰਤਾ, ਅਸੀਂ ਉਹ ਕੰਮ ਕਰ, ਡਰਾਮੇਬਾਜ਼ੀ ਚੱਲ ਰਹੀ ਹੈ ਸਾਰੀ ਸਾਰੀ। ਨਟੰਕੀਬਾਜ਼ ਲੋਕ ਨੇ, ਨਟੰਕੀਬਾਜ਼ੀਆਂ ਚੋਂ ਨਿਕਲੇ ਹੋਏ ਨੇ ਸਾਰੇ ਦੇ ਸਾਰੇ, ਹੈ ਨਾ? ਸਹੀ ਗੱਲ ਹੈ, ਇਹਦੇ 'ਚ ਕੋਈ ਝੂਠ ਨਹੀਂ ਹੈਗਾ ਨਾ। ਵਾਹਿਗੁਰੂ ਨੂੰ ਜਵਾਬ ਦੇਣਾ ਪਊ, ਠੀਕ ਹੈ? ਅੱਜ ਪਾਵਰ ਚੋਂ ਕਰ ਲਓਗੇ ਧੱਕਾ, ਹੈ ਨਾ? ਅੱਜ ਜਿਹੜਾ ਧੱਕਾ ਤੁਸੀਂ ਸਾਡੇ ਮੁੰਡਿਆਂ ਨਾਲ ਜਦੋਂ ਪਾਣੀਆਂ ਦਾ ਬੰਨ੍ਹ ਮਾਰਨ ਆਏ ਤੁਸੀਂ ਕਰਕੇ ਗਏ ਹੋ, ਕਰ ਲਓਗੇ ਧੱਕਾ, ਹੈ ਨਾ? ਪਰ ਉਹ ਅਕਾਲ ਪੁਰਖ ਨੂੰ ਤਾਂ ਜਵਾਬ ਦੇਣਾ, ਅਸੀਂ ਵੀ ਜਵਾਬ ਦੇਵਾਂਗੇ ਨਾ ਕਿ ਵਾਹਿਗੁਰੂ ਮਿਹਰ ਕਰੇ ਨਾ, ਕਟਘਰੇ 'ਚ ਏਕੇ 'ਚ ਖੜੇ ਹੋਈਏ ਤੇ ਫਿਰ ਅਸੀਂ ਜਵਾਬ ਦੇਵਾਂਗੇ ਅਸੀਂ ਕੀ ਕਰਕੇ ਆਏ ਹਾਂ ਆਪਣੇ ਪੰਜਾਬ ਲਈ, ਦੇਸ਼ ਪੰਜਾਬ ਲਈ, ਹੈ ਨਾ? ਤੇ ਤੁਸੀਂ ਕੀ ਕੀ ਗੱਦਾਰੀਆਂ ਕੀਤੀਆਂ ਨੇ, ਜਿਨ੍ਹਾਂ ਨੇ ਗੱਦਾਰੀਆਂ ਕੀਤੀਆਂ ਸੀ, ਕੱਲ੍ਹ ਅਕਾਲ ਤਖਤ ਦੇ ਸਾਹਮਣੇ ਨਾ ਹੱਥ ਜੋੜ ਕੇ ਖੜੇ ਸੀ ਸਾਰੇ ਦੇ ਸਾਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਪਣਾ ਰਾਜ ਹੋਣਾ ਬਾਬਾ ਜੀ, ਹੈ ਨਾ? ਉਹਦੇ ਸਾਰੇ ਮਸਲੇ ਹੱਲ ਹੋਣਗੇ। ਲੜਦੇ ਰਹੋ ਲੋਕ, ਪੰਜਾਬ ਦੇ ਲੋਕੋ, ਲੜਦੇ ਰਹੋ, ਆਇਆ ਕਰੋ ਮੋਰਚਿਆਂ 'ਚ, ਹੈ ਨਾ? ਡੀਮੋਟੀਵੇਟ ਨਹੀਂ ਹੋਣਾ, ਹੈ ਨਾ? ਠੀਕ ਹੈ, ਰਾਜ ਨੇ, ਦੁਨਿਆਵੀ ਰਾਜ ਨੇ, ਇਹ ਚਲੇ ਜਾਣਗੇ, ਠੀਕ ਹੈ? ਸਰਹੱਦਾਂ ਨੇ, ਬਣ ਜਾਣਗੀਆਂ ਦੁਬਾਰਾ ਵੀ, ਹੈ ਨਾ? ਆਪਾਂ ਨੇ ਰਾਜ ਕਰਨਾ ਸਾਰੀ ਦੁਨੀਆ ਤੇ, ਆਪਾਂ ਨੇ ਧਰਮ ਦਾ ਰਾਜ ਕਰਨਾ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਰਨਾ ਆ, ਜਿੱਥੇ ਸਾਰੇ ਲੋਕ ਇੱਕ ਬਰਾਬਰ ਹੋਣਗੇ, ਹੈ ਨਾ? ਸਾਰਿਆਂ ਲਈ ਕਾਨੂੰਨ ਇੱਕ ਜਿਹੇ ਹੋਣਗੇ, ਸਾਰਿਆਂ ਦੇ ਹੱਕ ਦਿੱਤੇ ਜਾਣਗੇ, ਘਰ ਘਰ ਸੁਖੀ ਹੋਣਗੇ, ਘਰ ਘਰ ਅਨਾਜ ਮਿਲੂਗਾ, ਸਾਰਿਆਂ ਨੂੰ ਰੋਟੀ ਮਿਲੂਗੀ। ਇਹੋ ਜਿਹਾ ਰਾਜ ਜਿੱਥੇ ਸਾਰੇ ਲੋਕ ਸੁਖੀ ਵਸਣਗੇ, ਆਪਾਂ ਨੇ ਇਹੋ ਜਿਹਾ ਰਾਜ ਕਰਕੇ ਦਿਖਾਣਾ। ਪੰਜਾਬੀਓ, ਤੁਸੀਂ ਲੜੋਗੇ, ਤੁਸੀਂ ਨਿਊ ਵਰਲਡ ਆਰਡਰ ਦੇ ਖਿਲਾਫ ਵੀ ਲੜੋਗੇ, ਤੁਸੀਂ ਆਪਣੀ ਖੇਤੀ ਨੂੰ ਵੀ ਬਚਾਓਗੇ। ਤੁਸੀਂ ਲੜਨ ਵਾਲੇ ਲੋਕ ਆ। ਇੱਕ ਦਿਨ ਲੋਕ, ਸਾਰਾ ਦੇਸ਼ ਤੁਹਾਡੇ ਵੱਲ ਦੇਖੂਗਾ ਵੀ ਇਹ ਪੰਜਾਬੀ ਸਾਡੇ ਤੇ ਰਾਜ ਕਰਨ।
ਭਾਜੀ, ਪੰਜਾਬ ਹਰਿਆਣੇ ਦੇ ਜਿਹੜੇ ਸੁਹਿਰਦ ਲੋਕ ਆ, ਜਿਹੜੇ ਪੰਜਾਬ ਦੇ ਦਰਦੀ ਲੋਕ ਆ, ਤੁਹਾਨੂੰ ਕੀ ਲੱਗਦਾ ਵੀ ਉਹਨਾਂ ਨੂੰ ਆਪਣੀ ਕੋਈ ਪਾਰਟੀ ਵੀ ਬਣਾਉਣੀ ਚਾਹੀਦੀ ਕਿ ਨਹੀਂ ਬਣਾਉਣੀ ਚਾਹੀਦੀ?
ਮਹਾ ਪੰਜਾਬ ਦੇ ਬਾਬਾ ਜੀ।
ਨਵਦੀਪ ਭਾ ਕੀ ਸੋਚਦਾ ਇਹਦੇ ਬਾਰੇ?
ਦੇਖੋ ਬਾਬਾ ਜੀ, ਇਹ ਨਾ ਮਹਾ ਪੰਜਾਬ ਕਹਿੰਦੇ ਆ ਅਸੀਂ, ਹੈ ਨਾ? ਕਿਉਂਕਿ ਬਾਬਾ ਜੀ ਨਾ ਓਨਾ ਹੀ ਦਰਦ ਉਧਰ ਹੈ ਨਾ, ਅਸੀਂ ਤਾਂ ਚਲੋ ਸਰਹੱਦ ਤਾਂ ਜਮਾ ਹੀ ਪੰਜਾਬ ਦੀ ਹੈ ਨਾ, ਵੀ ਇਹ ਤਾਂ ਮਹਾ ਪੰਜਾਬ ਸੀ ਸਾਰੇ ਦਾ, ਬਾਅਦ ਚ ਇਹਨਾਂ ਨੇ ਪਾੜਤਾ, ਹੈ ਨਾ? ਕੋਈ ਹਰਿਆਣਾ ਬਣਾਤਾ ਜਾਂ ਪਰ ਰਾਜਸਥਾਨ, ਹੋਰ ਕੱਟਤੀਆਂ ਸਟੇਟਾਂ ਲੱਗਦੀਆਂ ਲੈਦੀਆਂ, ਹੈ ਨਾ? ਤੇ ਬਾਬਾ ਜੀ ਦੇਖੋ, ਸਾਰੇ ਪਾਸੇ ਨੂੰ ਸਾਨੂੰ ਸੁਹਿਰਦ ਹੋਣਾ ਪਊਗਾ, ਹੈ ਨਾ? ਤੁਹਾਨੂੰ ਰਾਜਨੀਤੀ 'ਚ ਵੀ ਆਉਣਾ ਪਊਗਾ ਚੰਗੇ ਮੁੰਡਿਆਂ ਨੂੰ, ਹੈ ਨਾ? ਸਾਡੀ ਡਿਊਟੀ ਕਿਸੇ ਹੋਰ ਪਾਸੇ ਲਾਈ ਹੋਈ ਹੈ ਪਰਮਾਤਮਾ ਨੇ, ਡਿਊਟੀਆਂ ਦੇ ਹਿਸਾਬ ਹੁੰਦੇ ਆ ਸਾਰੇ ਦੇ ਸਾਰੇ, ਹੈ ਨਾ? ਪਰ ਹੋਣੀ ਚਾਹੀਦੀ ਹੈ 2027 ਦੇ ਅੰਦਰ, ਹੈ ਨਾ? ਇੱਕ ਇਹੋ ਜਿਹੀ ਸਰਕਾਰ ਤੁਸੀਂ ਬਣਾ ਕੇ ਦਿਖਾਓ, ਹੈ ਨਾ, ਪੰਜਾਬ ਦੇ ਅੰਦਰ, ਹੈ ਨਾ? ਇਹੋ ਜਿਹਾ ਰਾਜ ਤੁਸੀਂ ਲੈ ਕੇ ਆਓ, ਹੈ ਨਾ, ਵੀ ਇੱਥੇ ਸਾਰੇ ਲੋਕ ਸੁਖੀ ਵਸਣ। ਇਸ ਤਰੀਕੇ ਦਾ ਰਾਜ ਹੋਵੇ ਜਿਹੜਾ ਧਰਮ ਦੇ ਹਿਸਾਬ ਨਾਲ ਚੱਲੇ।
ਹਾਂਜੀ, ਹਾਂਜੀ।
ਹਾਂ, ਜਿਹੜਾ ਧਰਮ ਦੇ ਹਿਸਾਬ ਨਾਲ ਚੱਲੇ। ਹਾਂਜੀ ਬਾਬਾ ਜੀ, ਹਾਂਜੀ, ਹਾਂਜੀ, ਕਰ ਲਓ।
ਠੀਕ ਆ ਭਾਜੀ।
ਜਿਹੜਾ ਧਰਮ ਦੇ ਹਿਸਾਬ ਨਾਲ ਚੱਲੇ ਤੇ 2027 ਤੋਂ ਸਰਕਾਰ ਬਣਾਓ ਤੇ ਫਿਰ ਸਾਰੀ ਦੁਨੀਆ ਤੇ ਔਰ ਸਾਰੇ ਦੇਸ਼ ਤੇ ਰਾਜ ਕਰੋ।
ਠੀਕ ਆ ਭਾਜੀ।